ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਮੰਤਰੀਆਂ ਦੇ ਮੂੰਹ ਟੇਢੇ ਹੋ ਗਏ ਨੇ। ਮੰਤਰੀ ਹੁਣ ਆਮ ਆਦਮੀ ਪਾਰਟੀ ਤੋਂ ਪਾਸਾ ਵੱਟ ਰਹੇ ਨੇ ਅਤੇ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਗਾ ਰਹੇ ਨੇ ਸੂਬੇ ਦੀ ਸਰਕਾਰ, ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਤੇ। ਦੂਸਰੇ ਪਾਸੇ ਵਿਰੋਧ ਕਰ ਰਹੇ ਨੇ ਆਮ ਆਦਮੀ ਪਾਰਟੀ ਦੀ ਹਾਈ ਕਮਾਨ ਦਾ। ਖਾਸ ਕਰਕੇ ਗੱਲ ਕਰਦੇ ਹਾਂ ਚੇਤਨ ਸਿੰਘ ਜੜਾ ਮਾਜਰਾ ਦੀ। ਚੇਤਨ ਸਿੰਘ ਨੇ ਅਸਤੀਫਾ ਨਹੀਂ ਦਿੱਤਾ। ਬਾਕੀ ਤਿੰਨ ਕੈਬਨਿਟ ਮੰਤਰੀਆਂ ਨੇ ਕੱਲ੍ਹ ਅਸਤੀਫੇ ਮੇਲ ਕਰਤੇ ਸੀ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੂੰ, ਲੇਕਿਨ ਚੇਤਨ ਸਿੰਘ ਜੜਾ ਮਾਜਰਾ ਨੇ ਅਸਤੀਫਾ ਕਿਉਂ ਨਹੀਂ ਦਿੱਤਾ? ਉਹਨੇ ਕਿਹਾ, ਤੁਸੀਂ ਮੈਨੂੰ ਵਜ਼ਾਰਤ ਤੋਂ ਹਟਾ ਰਹੇ ਹੋ, ਕੈਬਨਿਟ ਮੰਤਰੀ ਦੇ ਅਹੁਦੇ ਤੋਂ ਮੇਰੇ ਕੋਲੋਂ ਅਸਤੀਫਾ ਮੰਗ ਰਹੇ ਹੋ, ਮੇਰਾ ਕਸੂਰ ਕੀ ਹੈ? ਮੈਂ ਕੋਈ ਭ੍ਰਿਸ਼ਟਾਚਾਰ ਕੀਤਾ ਹੈ? ਕੀ ਮੈਂ ਹਲਕੇ ਦੇ ਕੰਮ ਨਹੀਂ ਕੀਤੇ? ਕੀ ਮੈਂ ਪੰਜਾਬ ਦੇ ਹਿੱਤਾਂ ਦੀ ਗੱਲ ਨਹੀਂ ਕਰਦਾ? ਲੇਕਿਨ ਮੇਰਾ ਅਸਤੀਫਾ ਮੇਰੇ ਵਜ਼ਾਰਤ ਪੁਣੇ ਤੋਂ ਕਿਉਂ ਲਿਆ ਗਿਆ ਹੈ? ਇਸ ਨੂੰ ਲੈ ਕੇ ਹੁਣ ਫਿਰ ਇੱਕ ਵਾਰ ਪੰਜਾਬ ਦੀ ਸਿਆਸਤ ਦੇ ਵਿੱਚ ਬਵਾਲ ਮਚ ਗਿਆ ਹੈ। ਬਵਾਲ ਇਸ ਗੱਲ ਦਾ ਮਚ ਗਿਆ ਹੈ ਕਿ ਚੇਤਨ ਮਾਜਰਾ ਬਿਲਕੁਲ ਇੱਕ ਪਰਸੈਂਟ ਐਗਰੀ ਵੀ ਨਹੀਂ ਕਿ ਮੈਂ ਆਪਣੀ ਕੈਬਨਿਟ ਮੰਤਰੀ ਪੁਣੇ ਤੋਂ ਅਸਤੀਫਾ ਦੇਣਾ ਹੈ। ਧੱਕੇ ਨਾਲ ਅਸਤੀਫਾ ਲਿਆ ਗਿਆ ਹੈ, ਲੇਕਿਨ ਉਹ ਇੱਕ ਪਰਸੈਂਟ ਵੀ ਐਗਰੀ ਨਹੀਂ ਸੀ। ਸੂਤਰ ਦੱਸਦੇ ਨੇ ਕਿ ਉਹਨਾਂ ਦਾ ਅੰਦਰ ਖਾਤੇ ਹੁਣ ਕੱਲ੍ਹ ਸ਼ਾਮ ਤੋਂ ਆਮ ਆਦਮੀ ਪਾਰਟੀ ਦੇ ਨਾਲ ਕਾਟੋ ਕਲੇਸ਼ ਚੱਲ ਰਿਹਾ ਹੈ। ਚੇਤਨ ਸਿੰਘ ਜੜੋ ਮਾਜਰਾ ਇਹ ਵੀ ਕਹਿ ਜੜਾ ਮਾਜਰਾ ਇਹ ਵੀ ਕਹਿ ਰਹੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਮੈਨੂੰ ਦੁਬਾਰਾ ਕੈਬਨਿਟ ਮੰਤਰੀ ਨਹੀਂ ਬਣਾਇਆ ਜਾਂਦਾ ਤਾਂ ਮੇਰੇ ਵੱਲੋਂ ਲਾਲ ਝੰਡਾ ਹੋਵੇਗਾ, ਮੈਂ ਬਗਾਵਤ ਖੜ੍ਹੀ ਕਰਾਂਗਾ, ਮੈਂ ਬਾਗੀ ਹੋ ਜਾਵਾਂਗਾ। ਇਸ ਤਰ੍ਹਾਂ ਦੀਆਂ ਧਮਕੀਆਂ ਸੂਬੇ ਦੇ ਮੁੱਖ ਮੰਤਰੀ ਅਤੇ ਭਗਵੰਤ ਮਾਨ ਨੂੰ ਦਿੱਤੀਆਂ ਜਾ ਰਹੀਆਂ ਨੇ। ਇੱਕ ਪਾਸੇ ਲੋਕ ਇਹ ਕਹਿ ਰਹੇ ਨੇ ਕਿ ਜਿਹੜੇ ਚੇਤਨ ਸਿੰਘ ਜੜਾ ਮਾਜਰਾ ਸੀ, ਉਹ ਖਾਸਮ ਖਾਸ ਸੀ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ, ਕਾਫੀ ਨਜ਼ਦੀਕੀਆਂ ਸੀ, ਸੱਜੀ ਅਤੇ ਖੱਬੀ ਬਾਂਹ ਕਿਹਾ ਜਾਂਦਾ ਸੀ, ਲੇਕਿਨ ਉਹਨੂੰ ਅਚਾਨਕ ਮੰਤਰੀ ਦੇ ਅਹੁਦੇ ਤੋਂ ਕਿਉਂ ਹਟਾ ਦਿੱਤਾ ਗਿਆ? ਕਈ ਸੂਤਰ ਇਹ ਵੀ ਕਹਿੰਦੇ ਨੇ ਕਿ ਜਿਹੜੇ ਹੁਣ ਵਜ਼ੀਰ ਬਣਨਗੇ ਆਮ ਆਦਮੀ ਪਾਰਟੀ ਦੇ ਅੱਜ ਸ਼ਾਮ ਨੂੰ ਪੰਜ ਵਜੇ, ਉਹ ਸਾਰੇ ਦੇ ਸਾਰੇ ਖਾਸਮ ਖਾਸ ਨੇ ਅਰਵਿੰਦ ਕੇਜਰੀਵਾਲ, ਸੰਦੀਪ ਸੰਦੀਪ ਪਾਠਕ ਜੋ ਆਮ ਆਦਮੀ ਪਾਰਟੀ ਦੇ ਕੌਮੀ ਜਨਰਲ ਸਕੱਤਰ ਨੇ, ਅਤੇ ਰਾਘਵ ਚੱਢਾ ਜੋ ਰਾਜ ਸਭਾ ਦੇ ਮੈਂਬਰ ਨੇ ਪੰਜਾਬ ਦੇ, ਯਾਨੀ ਕਿ ਮਨ ਮਰਜ਼ੀ ਕੀਤੀ ਹੈ। ਖਬਰਾਂ ਆ ਰਹੀਆਂ ਨੇ ਕਿ ਹੁਣ ਪੰਜਾਬ ਉੱਤੇ ਅਰਵਿੰਦ ਕੇਜਰੀਵਾਲ ਦੀ ਅੱਖ ਟਿਕੀ ਹੈ, ਸਿਆਸਤ ਵਿੱਚ ਉਹ ਐਂਟਰੀ ਮਾਰੇਗਾ ਪੰਜਾਬ ਦੇ ਵਿੱਚ। ਹੋ ਸਕਦਾ ਹੈ ਕਿ ਉਹ ਮੁੱਖ ਮੰਤਰੀ ਬਣੇ ਜਾਂ ਉਸ ਦੀ ਪਤਨੀ ਮੁੱਖ ਮੰਤਰੀ ਬਣੇ। ਛੇ ਮਹੀਨਿਆਂ ਬਾਅਦ ਤਾਂ ਫਿਰ ਇਲੈਕਸ਼ਨ ਕਰਾਈ ਦੇਣਾ ਹੁੰਦਾ ਹੈ।
ਕੀ ਸੂਬੇ ਦੇ ਮੁੱਖ ਮੰਤਰੀ ਨਾਲ ਵਿਤਕਰਾ ਕਿਉਂ ਕੀਤਾ ਜਾ ਰਿਹਾ ਹੈ? ਅਚਾਨਕ ਕੱਲ੍ਹ ਪੈਰਾਂ ਦੀ ਪੈ ਗਈ, ਸਾਰਿਆਂ ਨੂੰ ਭਾਜੜਾਂ ਪੈ ਗਈਆਂ ਵਿਧਾਇਕਾਂ ਅਤੇ ਕੈਬਨਿਟ ਮੰਤਰੀਆਂ ਨੂੰ ਆਮ ਆਦਮੀ ਪਾਰਟੀ ਦੇ, ਜਦੋਂ ਹਾਈ ਕਮਾਂਡ ਨੇ ਐਡਾ ਵੱਡਾ ਫੈਸਲਾ ਲਿਆ। ਕੀ ਸੂਬੇ ਦੇ ਮੰਤਰੀ ਇਸ ਗੱਲ ਬਾਰੇ ਜਾਗਰੂਕ ਸੀ, ਅਵੇਅਰ ਸੀ ਕਿ ਚਾਰ ਮੰਤਰੀ ਕੱਢੇ ਜਾਣਗੇ, ਅਸਤੀਫੇ ਉਹਨਾਂ ਕੋਲੋਂ ਲਏ ਜਾਣਗੇ ਧੱਕੇ ਨਾਲ? ਨਹੀਂ, ਬਿਲਕੁਲ ਨਹੀਂ। ਸੂਤਰ ਦੱਸਦੇ ਨੇ ਕਿ ਭਗਵੰਤ ਮਾਨ ਨੂੰ ਇਸ ਗੱਲ ਦੀ ਬਿਲਕੁਲ ਵੀ ਰਤੀ ਭਰ ਵੀ ਭਿਣਕ ਨਹੀਂ ਸੀ। ਫਿਰ ਕਿਉਂ ਹੋਇਆ? ਉਹਨਾਂ ਨੇ ਕਿਹਾ ਕਿ ਜਿਹੜੇ ਖਾਸਮ ਖਾਸ ਭਗਵੰਤ ਮਾਨ ਦੇ ਨੇ, ਉਹਨਾਂ ਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ, ਉਹਨਾਂ ਨੂੰ ਵਜ਼ਾਰਤ ਤੋਂ ਲਾਹ ਦਿਓ, ਜਿਹੜੇ ਸਾਡੇ ਖਾਸਮ ਖਾਸ ਨੇ ਉਹਨਾਂ ਨੂੰ ਬਣਾ ਦਿਓ। ਇਸ ਨੂੰ ਲੈ ਕੇ ਹੁਣ ਚੇਤਨ ਮਾਰਜਾ, ਚੇਤਨ ਸਿੰਘ ਜਿਹੜੇ ਜੜੋ ਮਾਜਰਾ ਨੇ, ਉਹਨਾਂ ਨੇ ਇੱਕ ਵੱਡਾ ਐਲਾਨ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਮੈਂ ਕਿਸੇ ਵੀ ਹਾਲਤ ਵਿੱਚ ਅਸਤੀਫਾ ਨਹੀਂ ਦਿਆਂਗਾ, ਭਾਵੇਂ ਚਾਰ ਅੱਜ ਮੰਤਰੀ ਬਣਾ ਦਿੱਤੇ ਜਾਣਗੇ, ਲੇਕਿਨ ਜੜਾ ਮਾਜਰਾ ਕਹਿ ਰਹੇ ਨੇ ਕਿ ਮੈਂ ਬਿਲਕੁਲ ਅਸਤੀਫਾ ਨਹੀਂ ਦਿਆਂਗਾ। ਐਟ ਲੀਸਟ ਮੈਨੂੰ ਮੇਰਾ ਕਸੂਰ ਦੱਸਣਾ ਚਾਹੀਦਾ ਸੀ ਕਿ ਮੇਰਾ ਕਸੂਰ ਕੀ ਹੈ। ਇਸ ਨੂੰ ਲੈ ਕੇ ਹੁਣ ਫਿਰ ਪੰਜਾਬ ਦੀ ਸਿਆਸਤ ਦੇ ਵਿੱਚ ਹਲਚਲ ਮਚ ਗਈ ਹੈ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਟਿੱਪਣੀਆਂ ਕਰੇਗਾ, ਦੂਸਰੇ ਪਾਸੇ ਕਰੇਗਾ ਭਾਰਤੀ ਜਨਤਾ ਪਾਰਟੀ ਅਤੇ ਤੀਸਰੇ ਪਾਸੇ ਕਰਨਗੇ ਆਮ ਆਦਮੀ ਪਾਰਟੀ ਨੂੰ ਕਾਂਗਰਸ ਵਾਲੇ। ਦੱਸ ਦਈਏ ਕਿ ਹੁਣ ਚੇਤਨ ਸਿੰਘ ਜੜਾ ਮਾਜਰਾ ਨੇ ਬਾਗੀ ਹੋਣ ਦਾ ਐਲਾਨ ਕਰ ਦਿੱਤਾ ਹੈ। ਧੰਨਵਾਦ।